ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ
ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ
ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਸਾਹਿਬ ਜੀ, ਮਨ ਹੈ ਨਾ, ਟਿਕ ਨਹੀਂ ਰਿਹਾ। ਬਹੁਤੀ ਵਾਰੀ ਆਪਣੇ ਅੰਦਰ ਦਾ ਵੀ ਖਿਆਲ, ਛੋਟਾ ਜਿਹਾ ਦੁੱਖ ਹੁੰਦਾ ਹੈ, ਮਨ ਡੋਲਦਾ ਹੈ। ਹਰ ਬੰਦੇ ਦਾ ਹੀ ਡੋਲਦਾ ਹੈ, ਚਾਹੇ ਸੁਣਨ ਵਾਲਾ ਹੈ ਤੇ ਚਾਹੇ ਕੋਈ ਸੁਣਾਉਣ ਵਾਲਾ ਹੈ। ਮਨ ਤੇ ਮਨ ਹੈ ਨਾ, ਗੁਰੂ ਚਾਹੇ ਤੇ ਸਥਿਰਤਾ ਫਿਰ ਟਿਕਦੀ ਆ। ਤੇ ਕਿਰਪਾਲੂ ਭਾਈ ਜੇਠਾ ਜੀ ਆਪਣੇ ਘਰ ਵੀ ਗਏ ਤੇ ਘਰ ਆਉਣ ਤੋਂ ਬਾਅਦ ਰਸਤੇ ਵਿੱਚੋਂ ਪਿਆਰ ਵਿੱਚ ਟਿਕ ਕੇ ਨਾ ਸਾਹਿਬ ਜੀ ਦੇ ਲਈ ਪਿਆਰ ਦੀ ਭੇਟਾ ਫਲ ਲੈ ਕੇ ਆਏ। ਫਲ ਆਪਣੇ ਵੱਲੋਂ ਭਾਈ ਜੇਠੇ ਨੇ ਬਹੁਤ ਚੁਣ ਕੇ ਲੈ ਕੇ ਆਂਦੇ, ਚਿੱਕ ਵੀ ਹੁੰਦੇ ਆ, ਪਰ ਗੁਰੂ ਅਮਰਦਾਸ ਕਹਿਣ ਲੱਗੇ, ਭਾਈ ਜੇਠਿਆ, ਜਿਹੜੀ ਪਿਆਰ ਦੀ ਭੇਟਾ ਲੈ ਕੇ ਆਏ ਨਾ, ਮੈਨੂੰ ਇੰਜ ਮਿੱਠੀ ਲੱਗਦੀ ਹੈ। ਭਾਈ ਜੇਠੇ ਨੇ ਹਜੇ ਦਿੱਤੀ ਕੋਈ ਨਹੀਂ, ਕਿਉਂਕਿ ਰੂਹਾਨੀਅਤ ਤੌਰ ਤੇ ਗੁਰੂ ਉਹ ਭੇਟਾ ਦੀ ਗੱਲ ਕਰਦਾ ਹੈ। ਕਹਿਣ ਲੱਗੇ, ਜੇਠਿਆ, ਤੇਰੇ ਅੰਦਰ ਦੀ ਮੁਹੱਬਤ ਵਿੱਚੋਂ ਮੈਨੂੰ ਇੰਨਾ ਸਕੂਨ ਹੈ, ਮੇਰੇ ਪਿਆਰ ਦੀ ਭੇਟਾ ਲਈ। ਸਾਹਿਬ ਨੂੰ ਭੇਟਾ ਲਈ। ਕਹਿਣ ਲੱਗੇ, ਸੱਚ ਦੱਸਾਂ ਜੇਠਿਆ, ਦੁਨੀਆ ਦੇ ਨਜ਼ਰ ਤੇ ਦਰ ਉੱਤੇ ਅੱਖਰਾਂ ਦੀ ਮੁੱਲ ਪੈਂਦੀ ਹੋਏਗੀ, ਪਰ ਮੇਰੇ ਦਰ ਉੱਤੇ ਕੇਵਲ ਤੇਰੇ ਅੰਦਰ ਦੀ ਮੁਹੱਬਤ ਦਾ ਮੁੱਲ ਪੈਂਦਾ ਹੈ।
ਤੇ ਯਾਦ ਰੱਖੋ, ਤਾਂ ਹੀ ਆਪਾਂ ਪੜ੍ਹਦੇ ਹਾਂ, ਜੇ ਤੂੰ ਮਿੱਤਰ ਅਸਾਡੜਾ ਹਿੱਕ ਭੋਰੀ ਨਾ ਵਿਛੋੜ। ਗੁਰੂ ਥੋੜਾ ਛੱਡਦਾ ਹੈ। ਆਪਾਂ ਗੱਲ ਨਾਲ ਨਾਲ ਕਰ ਰਹੇ ਸੀ, ਫਿਰ ਜੋ ਪ੍ਰਾਨੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਨਹੀਂ ਤੇ ਬਹੁਤੀ ਵਾਰੀ ਅੱਖਰਾਂ ਦਾ ਮਾਣ ਕਰਨ ਨਾਲ ਬੰਦਾ ਬਹੁਤੀ ਵਾਰੀ ਡੁੱਬ ਜਾਂਦਾ ਹੈ, ਬਹੁਤੀ ਵਾਰੀ ਡੁੱਬ ਜਾਂਦਾ ਹੈ। ਡੁੱਬਣ ਦਾ ਅਰਥ ਇਕੱਲਾ ਪਾਣੀ ਥੋੜਾ ਹੁੰਦਾ ਹੈ। ਵੱਡਿਆਂ ਵੱਡਿਆਂ ਦੀਆਂ ਕਲਮਾਂ ਕਈ ਵਾਰੀ ਇਦਾਂ ਦੇ ਫੈਸਲੇ ਗਲਤ ਲੈ ਜਾਂਦੀਆਂ, ਸਾਰੀ ਜ਼ਿੰਦਗੀ ਲਈ ਬੰਦਾ ਝੁਰਦਾ ਹੀ ਰਹਿੰਦਾ ਹੈ। ਦੇਖਦੇ ਆ ਨਾ ਆਪਾਂ, ਕਲਮਾਂ ਪਤਾ ਹੀ ਨਹੀਂ ਫਿਰ ਹੁੰਦਾ ਕੀ ਆ। ਤਾਂ ਸਾਹਿਬ ਨੇ ਕਿਹਾ, ਤੂੰ ਉਹਦੇ ਰੋਜ਼ ਦੀਦਾਰ ਕਰਦਾ ਤੇ ਦੀਦਾਰ ਚੋਂ ਮਿਲਦਾ ਕੀ ਹੈ? ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁੱਖ ਜਾਏ। ਉਹਦੇ ਤੇ ਦੀਦਾਰ ਵਿੱਚੋਂ ਜਨਮ ਤੇ ਮਰਨ ਦੀ ਖੇਡ ਖਤਮ ਹੁੰਦੀ ਹੈ।